ਬਹੁਤ ਵਧੀਆ ਜੀ, ਇਸ ਵਾਰੀ ਕਣਕ ਪਹਿਲਾਂ ਨਾਲੋਂ ਬਹੁਤ ਵਧੀਆ ਹੋਈ ਹੈ ਅਤੇ ਅਸੀਂ ਫਸਲ ਕੱਟਣੇ ਤੋਂ ਬਾਅਦ ਪਹਿਲਾਂ ਗੁਰਦੁਆਰੇ ਮੱਥਾ ਟੇਕ ਕੇ ਆਉਂਦੇ ਹਾਂ।
ਤੇ ਇਸ ਵਾਰ ਕਣਕ ਦਾ ਦਾਣਾ ਕਿਸ ਤਰ੍ਹਾਂ ਦਾ ਰਿਹਾ ਹੈ, ਦਿਖਾਓਗੇ ਤੁਸੀਂ?
ਹਾਂਜੀ, ਦੇਖ ਸਕਦੇ ਹਾਂ ਜੀ, ਮੋਟਾ ਹੈ ਦਾਣਾ ਪਹਿਲਾਂ ਨਾਲੋਂ।
ਪਿਛਲੀ ਵਾਰ ਤਾਂ ਬਾਰਿਸ਼ ਦੇ ਕਾਰਨ।
ਹਾਂਜੀ, ਗਿਰ ਗਈ ਸੀ ਫਸਲਾਂ, ਉਹਦੇ ਕਰਕੇ ਦਾਣਾ ਬਰੀਕ ਹੋ ਗਿਆ ਸੀ।
ਤੇ ਇਸ ਵਾਰ ਕਿਸ ਤਰ੍ਹਾਂ ਦਾ ਰਿਹਾ ਹੈ?
ਇਸ ਵਾਰੀ ਦਾਣਾ ਬਹੁਤ ਮੋਟਾ ਹੈ, ਦੇਖ ਸਕਦੇ ਹਾਂ।
ਇਸ ਵਾਰ ਜਿਹੜੀ ਹੈ ਚਿ- ਕਿਸਾਨਾਂ ਦੇ ਚਿਹਰੇ ਤੇ ਖੁਸ਼ੀ ਹੋਏਗੀ।
ਹਾਂਜੀ, ਜ਼ਰੂਰ।
ਐਤਕੀ ਗੇਹੂੰ ਦੀ ਗੱਲ ਪਿਛਲੇ ਸਾਲ ਨਾਲੋਂ ਬਹੁਤ ਵਧੀਆ ਹੈ ਅਤੇ ਵਿਸਾਖੀ ਬਹੁਤ ਵਧੀਆ ਮਨਾਈ ਜਾਵੇਗੀ।
ਸਰ, ਕਹਿੰਦੇ ਆ ਕਿਸਾਨਾਂ ਦੇ ਚ- ਜਿਸ ਤਰ੍ਹਾਂ ਕਿਸਾਨ ਚੌਵੀ ਘੰਟੇ ਫਸਲਾਂ ਦੇ ਨਾਲ ਪਿਆਰ ਕਰਦਾ ਹੈ, ਫਸਲਾਂ ਦਾ ਰੱਖ ਰਖਾਵ ਰੱਖਦਾ ਹੈ, ਇਸ ਵਾਰ ਗੇਹੂੰ ਦੀ ਫਸਲ ਜਿਹੜੀ ਹੈ ਉਹਦਾ ਦਾਣਾ ਵੀ ਮੋਟਾ ਹੋਏਗਾ, ਕਿਉਂਕਿ ਛੇ ਮਹੀਨੇ ਇਹ ਪਿਆਰ ਕਰਦਾ ਰਹਿੰਦਾ ਹੈ, ਇਸ ਦਾ ਪਾਲਣ ਪੋਸ਼ਣ ਕਰਦਾ ਹੈ ਕਿਸਾਨ।
ਹਾਂਜੀ, ਇਸ ਕਰਕੇ ਐਤਕੀ ਠੀਕ ਹੈ ਜੀ, ਵਧੀਆ ਜੀ, ਕਿਸਾਨ ਖੁਸ਼ ਹੈ, ਪਾਲਣ ਪੋਸ਼ਣ ਕਰ ਕਰਕੇ ਵਧੀਆ।
ਤੇ ਜਿਹੜੀ ਪਹਿਲੀ ਕਟਾਈ ਹੋਏਗੀ, ਕਿੱਥੇ ਜਾਏਗੀ? ਗੁਰਦੁਆਰੇ?
ਗੁਰਦੁਆਰੇ ਸਾਡੇ ਹਰੀਪੁਰ ਥਾਂ ਜਾਂਦੀ ਹੈ, ਬਾਬਾ ਹਰੀਪੁਰ।
ਇਸ ਵਾਰ ਲੱਗਦਾ ਕਿ ਕਿਸਾਨਾਂ ਦੇ ਕਿਸਾਨਾਂ ਵਾਸਤੇ ਗੇਹੂੰ ਹੈ ਸੋਨਾ ਬਣ ਕੇ ਆਈ ਹੈ।
ਹਾਂਜੀ, ਐਤਕੀ ਸੋਨਾ ਬਣ ਗਿਆ ਜੀ, ਇਹਦੀ ਕਣਕ ਬਹੁਤ ਵਧੀਆ ਜੀ।
ਪਿਛਲੇ ਪਿਛਲੇ ਸਾਲ ਕਿਉਂ ਵਧੀਆ ਨਹੀਂ ਹੋਈ ਸੀ ਕਣਕ?
ਪਿਛਲੇ ਸਾਲ ਓਲਾ ਓਲੇ ਪੈ ਗਏ ਸੀ, ਇਸ ਕਰਕੇ ਫਸਲ ਘੱਟ ਨਿਕਲੀ ਸੀ।
ਇਸ ਵਾਰ ਵਧੀਆ ਕਣਕ।
ਇਸ ਟਾਈਮ ਵਧੀਆ ਜੀ।
पानी के चक्कर है ना अंकल, ऐसे है तो पानी के चक्कर में कनक थोड़ी सी नरमाई सी है, उसके बाद फसल की दाना बहुत मजबूती है।
पिछली बार जैसे बारिश ज़्यादा हुई थी तो फसल।
ज़्यादा बारिश होने के कारण फसल पिछले बार गिर गए थे ना, इस करके।
तो इस बार कैसी हुई है?
इस बार ठीक है अंकल।
इस बार अ, लगता है किसानों के चेहरे पे खुशी होगी।
खुशी होगी अंकल, खुशी होगी।
ਕਣਕ इस बार बढ़िया है। इंद्र देवता वर्षा नहीं, लेकिन फिर भी कनक बहुत बढ़िया है।
इस बार जो पहली कनक है वो मंदिर गुरुद्वारे में माथा टेकने जाओगे?
जी जी जी, जाऊंगा।
ਬਹੁਤ ਵਧੀਆ ਜੀ, ਇਸ ਵਾਰੀ ਕਣਕ ਪਹਿਲਾਂ ਨਾਲੋਂ ਬਹੁਤ ਵਧੀਆ ਹੋਈ ਹੈ ਅਤੇ ਅਸੀਂ ਫਸਲ ਕੱਟਣੇ ਤੋਂ ਬਾਅਦ ਪਹਿਲਾਂ ਗੁਰਦੁਆਰੇ ਮੱਥਾ ਟੇਕ ਕੇ ਆਉਂਦੇ ਹਾਂ।
ਤੇ ਇਸ ਵਾਰ ਕਣਕ ਦਾ ਦਾਣਾ ਕਿਸ ਤਰ੍ਹਾਂ ਦਾ ਰਿਹਾ ਹੈ, ਦਿਖਾਓਗੇ ਤੁਸੀਂ?
ਹਾਂਜੀ, ਦੇਖ ਸਕਦੇ ਹਾਂ ਜੀ, ਮੋਟਾ ਹੈ ਦਾਣਾ ਪਹਿਲਾਂ ਨਾਲੋਂ।
ਪਿਛਲੀ ਵਾਰ ਤਾਂ ਬਾਰਿਸ਼ ਦੇ ਕਾਰਨ।
ਹਾਂਜੀ, ਗਿਰ ਗਈ ਸੀ ਫਸਲਾਂ, ਉਹਦੇ ਕਰਕੇ ਦਾਣਾ ਬਰੀਕ ਹੋ ਗਿਆ ਸੀ।
ਤੇ ਇਸ ਵਾਰ ਕਿਸ ਤਰ੍ਹਾਂ ਦਾ ਰਿਹਾ ਹੈ?
ਇਸ ਵਾਰੀ ਦਾਣਾ ਬਹੁਤ ਮੋਟਾ ਹੈ, ਦੇਖ ਸਕਦੇ ਹਾਂ।
ਇਸ ਵਾਰ ਜਿਹੜੀ ਹੈ ਚੈ- ਕਿਸਾਨਾਂ ਦੇ ਚਿਹਰੇ ਤੇ ਖੁਸ਼ੀ ਹੋਏਗੀ।
ਹਾਂਜੀ, ਜ਼ਰੂਰ।
ਐਤਕੀ ਗੇਹੂੰ ਦੀ ਪਿਛਲੇ ਸਾਲ ਨਾਲੋਂ ਬਹੁਤ ਵਧੀਆ ਹੈ ਅਤੇ ਵਿਸਾਖੀ ਬਹੁਤ ਵਧੀਆ ਮਨਾਈ ਜਾਵੇਗੀ।
ਸਰ, ਕਹਿੰਦੇ ਆ ਕਿਸਾਨਾਂ ਦੇ ਚ- ਜਿਸ ਤਰ੍ਹਾਂ ਕਿਸਾਨ ਚੌਵੀ ਘੰਟੇ ਫਸਲਾਂ ਦੇ ਨਾਲ ਪਿਆਰ ਕਰਦਾ ਹੈ, ਫਸਲਾਂ ਦਾ ਰੱਖ ਰਖਾਵ ਰੱਖਦਾ ਹੈ, ਇਸ ਵਾਰ ਗੇਹੂੰ ਦੀ ਫਸਲ ਜਿਹੜੀ ਹੈ ਉਹਦਾ ਦਾਣਾ ਵੀ ਮੋਟਾ ਹੋਏਗਾ, ਕਿਉਂਕਿ ਛੇ ਮਹੀਨੇ ਇਹ ਪਿਆਰ ਕਰਦਾ ਰਹਿੰਦਾ ਹੈ, ਇਸ ਦਾ ਪਾਲਣ ਪੋਸ਼ਣ ਕਰਦਾ ਹੈ ਕਿਸਾਨ।
ਹਾਂਜੀ, ਇਸ ਕਰਕੇ ਐਤਕੀ ਠੀਕ ਹੈ ਜੀ, ਵਧੀਆ ਜੀ, ਕਿਸਾਨ ਖੁਸ਼ ਹੈ, ਪਾਲਣ ਪੋਸ਼ਣ ਕਰ ਕਰਕੇ ਵਧੀਆ।
ਤੇ ਜਿਹੜੀ ਪਹਿਲੀ ਕਟਾਈ ਹੋਏਗੀ, ਕਿੱਥੇ ਜਾਏਗੀ? ਗੁਰਦੁਆਰੇ?
ਗੁਰਦੁਆਰੇ ਸਾਡੇ ਹਰੀਪੁਰ ਥਾਂ ਜਾਂਦੀ ਹੈ, ਬਾਬਾ ਹਰੀਪੁਰ।
ਇਸ ਵਾਰ ਲੱਗਦਾ ਕਿ ਕਿਸਾਨਾਂ ਦੇ ਕਿਸਾਨਾਂ ਵਾਸਤੇ ਗੇਹੂੰ ਹੈ ਸੋਨਾ ਬਣ ਕੇ ਆਈ ਹੈ।
ਹਾਂਜੀ, ਐਤਕੀ ਸੋਨਾ ਬਣ ਗਿਆ ਜੀ, ਇਹਦੀ ਕਣਕ ਬਹੁਤ ਵਧੀਆ ਜੀ।
ਪਿਛਲੇ ਪਿਛਲੇ ਸਾਲ ਕਿਉਂ ਵਧੀਆ ਨਹੀਂ ਹੋਈ ਸੀ ਕਣਕ?
ਪਿਛਲੇ ਸਾਲ ਓਲਾ ਓਲੇ ਪੈ ਗਏ ਸੀ, ਇਸ ਕਰਕੇ ਫਸਲ ਘੱਟ ਨਿਕਲੀ ਸੀ।
ਇਸ ਵਾਰ ਵਧੀਆ ਕਣਕ।
ਇਸ ਟਾਈਮ ਵਧੀਆ ਜੀ।
पानी के चक्कर है ना अंकल, ऐसे है तो पानी के चक्कर में कनक थोड़ी सी नरमाई सी है, उसके बाद फसल की दाना बहुत मजबूती है।
पिछली बार जैसे बारिश ज़्यादा हुई थी तो फसल
ज़्यादा बारिश होने के कारण फसल पिछले बार गिर गए थे ना, इस करके।
तो इस बार कैसी हुई है?
इस बार ठीक है अंकल।
इस बार अ, लगता है किसानों के चेहरे पे खुशी होगी।
खुशी होगी अंकल, खुशी होगी।
कनक इस बार बढ़िया है। इंद्र देवता वर्षा नहीं, लेकिन फिर भी कनक बहुत बढ़िया है।
इस बार जो पहली कनक है वो मंदिर गुरुद्वारे में माथा टेकने जाओगे?
जी जी जी, जाऊंगा।